ਸਵਿੰਗ ਟ੍ਰੇਡਿੰਗ ਸਭ ਤੋਂ ਪਹਿਲਾਂ ਆਪਾਂ ਸਮਝਾਂਗੇ ਸਵਿੰਗ ਟ੍ਰੇਡਿੰਗ ਹੁੰਦੀ ਕੀ ਆ, ਇਹਨੂੰ ਸਵਿੰਗ ਟ੍ਰੇਡਿੰਗ ਕਿਉਂ ਕਿਹਾ ਜਾਂਦਾ। ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਸਵਿੰਗ ਟ੍ਰੇਡਿੰਗ ਕਰਨੀ ਕਿਵੇਂ ਸਟਾਕਸ ਦੇ ਵਿੱਚ ਆਪਾਂ, ਤੇ ਸਟਾਕਸ ਕਿਵੇਂ ਲੱਭਣੇ, ਇਹਦੀ ਵੀ ਗੱਲ ਕਰ ਲਾਂਗੇ ਵੀਡੀਓ ਦੇ ਵਿੱਚ। ਸੋ ਸਾਰਾ ਕੁਝ ਸਵਿੰਗ ਟ੍ਰੇਡਿੰਗ ਦੇ ਬਾਰੇ ਤੁਹਾਨੂੰ ਪੂਰਾ ਇਸ ਵੀਡੀਓ ਦੇ ਵਿੱਚ ਮਿਲ ਜੂਗਾ, ਇਸ ਕਰਕੇ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਿਓ। ਤੇ ਤਰੀਕਾ ਵੀ ਤੁਹਾਨੂੰ ਉਹ ਦੱਸਣ ਵਾਲੇ ਆ ਜਿਹਦੇ ਵਿੱਚ ਸਟਾਪ ਲਾਸ ਛੋਟਾ, ਸਟਾਪ ਲਾਸ ਲੈਣ ਵਾਸਤੇ ਤਿਆਰ ਰਹੋ, ਪਰ ਸਟਾਪ ਲਾਸ ਛੋਟਾ, ਪ੍ਰੋਫਿਟ ਵੱਡਾ, ਪ੍ਰੋਫਿਟ ਬਹੁਤ ਵੱਡਾ। ਸੋ ਸਭ ਤੋਂ ਪਹਿਲਾਂ ਆਪਾਂ ਸਮਝ ਲੈਂਦੇ ਕਿ ਸਵਿੰਗ ਟ੍ਰੇਡਿੰਗ ਹੁੰਦੀ ਕੀ ਆ। ਸੋ ਦੇਖੋ, ਆ ਜਿਹੜਾ ਲੋ ਆ, ਇਹਨੂੰ ਸਵਿੰਗ ਲੋ ਕਿਹਾ ਜਾਂਦਾ ਹੈ। ਆ ਜਿਹੜਾ ਲੋ, ਇਹਨੂੰ ਸਵਿੰਗ ਲੋ ਕਿਹਾ ਜਾਂਦਾ। ਸੋ ਮਾਰਕੀਟ ਦੇ ਵਿੱਚ ਕੀ ਆ ਕਿ ਜਿਹੜੇ ਪਿਛਲੇ ਸਵਿੰਗ ਲੋ ਹੁੰਦੇ ਆ, ਉਹਦੇ ਆਸ-ਪਾਸ ਆਣ ਕੇ ਮਾਰਕੀਟ ਦੇ ਵਿੱਚ ਜਦੋਂ ਕੋਈ ਕੈਂਡਲ ਬਣਦਾ ਹੈ, ਉਸ ਤੋਂ ਬਾਅਦ ਆ ਮਾਰਕੀਟ ਦੇ ਉੱਤੇ ਜਾਣ ਦੇ ਚਾਂਸ ਹੁੰਦੇ। ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਐਂਟਰੀ ਕਰਦੇ। ਹੁਣ ਦੇਖੋ, ਪਿਛਲਾ ਸਵਿੰਗ ਲੋ ਇੱਥੇ ਬਣਦਾ ਸੀ, ਇੱਥੇ ਬਣਦਾ ਸੀ, ਤੇ ਇੱਥੇ ਦੇਖੋ ਜਦੋਂ ਮਾਰਕੀਟ ਆਈ ਤੇ ਉਦੋਂ ਮਤਲਬ ਕਿ ਪਿਛਲੇ ਸਵਿੰਗ ਲੋ ਨੂੰ ਬ੍ਰੇਕ ਨਹੀਂ ਕੀਤਾ, ਇੱਕ ਇਥੋਂ ਟੇਢੀ ਲਾਈਨ ਬਣਦੀ ਜਿਹੜੀ ਆਪਾਂ ਦੱਸਦੀ ਕੀ ਆ, ਅਪ ਟ੍ਰੈਂਡ ਆ। ਤੇ ਇੱਥੇ ਦੇਖੋ ਕੀ ਬਣਿਆ, ਬੁਲਿਸ਼ ਇਨਗਲਫਿੰਗ ਪੈਟਰਨ ਬਣਿਆ। ਸੋ ਉਸ ਤੋਂ ਬਾਅਦ ਜਿਵੇਂ ਹਾਈ ਬ੍ਰੇਕ ਹੁੰਦਾ, ਆਪਾਂ ਇਹਦੇ ਵਿੱਚ ਐਂਟਰੀ ਕਰਕੇ ਵਧੀਆ ਪ੍ਰੋਫਿਟ ਲੈ ਸਕਦੇ ਹਾਂ। ਸੋ ਉਸ ਤੋਂ ਬਾਅਦ ਦੁਬਾਰਾ ਦੇਖੋ ਇੱਥੇ ਕੀ ਹੋਇਆ, ਆਹ ਪਿਛਲਾ ਸਵਿੰਗ ਲੋ ਬਣਦਾ ਹੈ, ਇੱਥੋਂ ਲਾਈਨ ਖਿੱਚੋਗੇ ਤੇ ਇੱਥੇ ਜੇ ਬਣਦਾ ਹੈ, ਤੇ ਇਸ ਇਹਨੂੰ ਟੱਚ ਨਹੀਂ ਕੀਤਾ ਇਹਨੇ, ਟੱਚ ਨਹੀਂ ਕਰਨਾ ਚਾਹੀਦਾ ਤੇ ਥੱਲੇ ਵੀ ਨਹੀਂ ਤੋਂ ਆਉਣਾ ਚਾਹੀਦਾ। ਸੋ ਇੱਥੇ ਕੋਈ ਟੇਢੀ ਜਿਹੀ ਜਿਹੜੀ ਲਾਈਨ ਹੈ ਨਾ, ਉਹ ਬਣਦੀ ਹੋਣੀ ਚਾਹੀਦੀ, ਜਿਹੜੀ ਆਪਾਂ ਨੂੰ ਦੱਸੇ ਕਿ ਇੱਥੇ ਅਪ ਟ੍ਰੈਂਡ ਆ। ਸੋ ਪਿਛਲੇ ਸਵਿੰਗ ਲੋ ਦੇ ਕੋਲ ਆਈ ਮਾਰਕੀਟ, ਹੈਮਰ ਬਣਿਆ ਤੇ ਉਸ ਤੋਂ ਬਾਅਦ ਦੇਖੋ ਬੂਮ ਬਲਾਸਟ ਉੱਤੇ ਨੂੰ ਗਈ। ਸੋ ਇਹ ਆ ਜਦੋਂ ਸਟਾਕ ਸਵਿੰਗ ਦੇ ਕੋਲ ਆਉਂਦਾ, ਪਿਛਲੇ ਸਵਿੰਗ ਲੋ ਦੇ ਕੋਲ ਆਉਂਦਾ ਹੈ ਤੇ ਉੱਥੇ ਕੋਈ ਪੈਟਰਨ ਬਣਾਉਂਦਾ, ਉੱਥੋਂ ਆਪਾਂ ਐਂਟਰੀ ਕਰਨੀ ਹੁੰਦੀ ਹੈ, ਕਿਉਂਕਿ ਸਵਿੰਗ ਲੋ ਦੇ ਕੋਲ ਆਉਣ ਤੇ ਆਪਾਂ ਐਂਟਰੀ ਕਰਦੇ ਹਾਂ ਸਟਾਕ ਦੇ ਵਿੱਚ, ਇਸੇ ਕਰਕੇ ਇਹਦਾ ਨਾਮ ਪੈ ਗਿਆ ਸਵਿੰਗ ਟ੍ਰੇਡਿੰਗ। ਸੋ ਇਹਦੇ ਵਿੱਚ ਤਰੀਕਾ ਕੀ ਆ? ਤਰੀਕਾ ਦੇਖੋ ਸਿੰਪਲ ਜਿਹਾ ਹੈ, ਕੱਲਾ ਤੁਸੀਂ ਹੈਮਰ ਤੇ ਕੰਮ ਕਰ ਸਕਦੇ ਜੋ, ਕੱਲੇ ਹੈਮਰ ਤੇ ਪ੍ਰਾਈਸ ਐਕਸ਼ਨ ਨੂੰ ਸਮਝ ਕੇ। ਹੁਣ ਦੇਖੋ ਇੱਥੇ ਕਿੱਡਾ ਵਧੀਆ ਸੋਹਣਾ ਪ੍ਰਾਈਸ ਐਕਸ਼ਨ ਹੈ, ਇਸੇ ਕਰਕੇ ਆ ਬਹੁਤ ਵੱਡਾ ਮੂਵਮੈਂਟ ਹੈ। ਆਹ ਦੇਖੋ ਪਿਛਲਾ ਸਵਿੰਗ ਲੋ ਇੱਥੇ ਆ, ਫਿਰ ਉਸ ਤੋਂ ਬਾਅਦ ਦੇਖੋ ਆ ਜਿਹੜਾ ਇਹ ਇੱਥੋਂ ਉੱਤੇ ਆ, ਤੇ ਆ ਜਿਹੜਾ ਦੇਖੋਗੇ ਤੇ ਇਹ ਇੱਥੋਂ ਵੀ ਉੱਤੇ ਆ। ਸੋ ਇੱਥੇ ਹੈਮਰ ਬਣਿਆ, ਫਿਰ ਉਸ ਤੋਂ ਬਾਅਦ ਆਪਾਂ ਐਂਟਰੀ ਕੀਤੀ। ਸੋ ਹੈਮਰ ਦੇ ਵਿੱਚ ਵੀ ਦੇਖੋ ਧਿਆਨ ਦਿਓ ਕਿ ਜਦੋਂ ਹੈਮਰ ਦਾ ਹਾਈ ਬ੍ਰੇਕ ਹੁੰਦਾ ਉਦੋਂ ਆਪਾਂ ਐਂਟਰੀ ਕਰਨੀ, ਇਹ ਨਹੀਂ ਕਿ ਹੈਮਰ ਬਣ ਗਿਆ ਤੇ ਐਂਟਰੀ ਕਰ ਲੈਣੀ, ਜਦੋਂ ਹੈਮਰ ਦਾ ਹਾਈ ਬ੍ਰੇਕ ਹੁੰਦਾ ਉਦੋਂ ਆਪਾਂ ਐਂਟਰੀ ਕਰਨੀ ਹੈ। ਸੋ ਟਾਈਮ ਫਰੇਮ ਦੀ ਜੇ ਆਪਾਂ ਗੱਲ ਕਰਦੇ ਹਾਂ, ਇਹਦੇ ਵਿੱਚ ਟਾਈਮ ਫਰੇਮ ਜਿਹੜਾ ਆਪਾਂ ਇਸਤੇਮਾਲ ਕਰਨਾ ਉਹ ਵੀਕਲੀ ਕਰਨਾ ਹੈ। ਮੰਥਲੀ ਵੀ ਕਰ ਸਕਦੇ ਜੋ, ਵੀਕਲੀ ਵੀ ਕਰ ਸਕਦੇ ਜੋ, ਇਹ ਦੋਨੋਂ ਟਾਈਮ ਫਰੇਮ ਬੈਸਟ ਆ ਸਵਿੰਗ ਟ੍ਰੇਡਿੰਗ ਵਾਸਤੇ। ਤੇ ਤਰੀਕਾ ਦੇਖੋ, ਹੈਮਰ ਹੈਮਰ ਲੱਭੋ, ਮੰਥਲੀ ਤੇ ਹੈਮਰ ਲੱਭੋ, ਵੀਕਲੀ ਤੇ ਹੈਮਰ ਲੱਭੋ, ਤੇ ਪਿਛਲਾ ਜਿਹੜਾ ਸਵਿੰਗ ਲੋ ਬ੍ਰੇਕ ਹੋਇਆ ਨਹੀਂ ਹੋਣਾ ਚਾਹੀਦਾ, ਉਹ ਤੋਂ ਉੱਤੇ ਹੈਮਰ ਬਣਨਾ ਚਾਹੀਦਾ ਤੇ ਇੱਕ ਟੇਢੀ ਲਾਈਨ ਇੱਥੋਂ ਬਣਨੀ ਚਾਹੀਦੀ ਅਪ ਟ੍ਰੈਂਡ ਦੀ। ਸੋ ਇਹ ਕੰਡੀਸ਼ਨ ਹੈ, ਇਹ ਤਰੀਕਾ ਹੈ। ਤੇ ਹੁਣ ਜੇ ਆਪਾਂ ਗੱਲ ਕਰੀਏ ਕਿ ਸਟਾਕ ਕਿਵੇਂ ਲੱਭਣੇ ਆ, ਸੋ ਦੇਖੋ ਸਟਾਕ ਕਿਵੇਂ ਲੱਭਣੇ, ਤਾਂ ਸਿੰਪਲ ਜਿਹਾ ਤਰੀਕਾ ਇਹ ਹੈ ਕਿ ਤੁਸੀਂ ਨਿਫਟੀ ਪੰਜਾਹ ਦੇ ਵਿੱਚ ਜਿਹੜੀਆਂ ਪੰਜਾਹ ਕੰਪਨੀਆਂ ਆਉਂਦੀਆਂ, ਉਹਨਾਂ ਦੀ ਇੱਕ ਲਿਸਟ ਬਣਾ ਲਓ। ਗੂਗਲ ਤੇ ਸਰਚ ਕਰੋ ਨਿਫਟੀ ਪੰਜਾਹ, ਪੰਜਾਹ ਕੰਪਨੀਆਂ, ਨਾਮ ਆ ਜਾਣਗੇ। ਸੋ ਟ੍ਰੇਡਿੰਗ ਵਿਊ ਦੇ ਵਿੱਚ ਆਪਣੇ ਉਹਨਾਂ ਦੀ ਇੱਕ ਵਾਚ ਲਿਸਟ ਬਣਾ ਲਓ ਤੇ ਉਹਨਾਂ ਕੰਪਨੀਆਂ ਦੇ ਵਿੱਚ ਹਰ ਇੱਕ ਹਫਤੇ ਬਾਅਦ ਵੀਕਲੀ ਟਾਈਮ ਫਰੇਮ ਤੇ ਦੇਖੋ, ਜੇ ਕਿਸੇ ਦੇ ਵਿੱਚ ਵਧੀਆ ਸਵਿੰਗ ਟ੍ਰੇਡ ਬਣ ਰਹੀ, ਉਹਦੇ ਵਿੱਚ ਤੁਸੀਂ ਕਰ ਸਕਦੇ ਹੋ। ਤੇ ਜਦੋਂ ਮਹੀਨਾ ਖਤਮ ਹੋ ਜਾਂਦਾ, ਉਦੋਂ ਤੁਸੀਂ ਮੰਥਲੀ ਟਾਈਮ ਫਰੇਮ ਤੇ ਵੀ ਚੈੱਕ ਕਰ ਸਕਦੇ ਹੋ। ਜੇ ਕਿਸੇ ਦੇ ਵਿੱਚ ਮੰਥਲੀ ਟਾਈਮ ਫਰੇਮ ਤੇ ਕੋਈ ਹੈਮਰ ਬਣਿਆ, ਉਹਦੇ ਵਿੱਚ ਵੀ ਤੁਸੀਂ ਕਰ ਸਕਦੇ ਹੋ। ਸੋ ਇਹ ਆ ਸਵਿੰਗ ਟ੍ਰੇਡਿੰਗ ਦੇ ਬਾਰੇ ਪੂਰੀ ਜਾਣਕਾਰੀ। ਸਵਿੰਗ ਟ੍ਰੇਡਿੰਗ ਕੀ ਹੁੰਦੀ, ਉਹ ਆਪਾਂ ਸਮਝ ਲਿਆ। ਸਵਿੰਗ ਟ੍ਰੇਡਿੰਗ ਕਰਨੀ ਕਿਵੇਂ, ਉਹ ਆਪਾਂ ਸਮਝ ਲਿਆ ਕਿ ਹੈਮਰ ਦੇ ਜ਼ਰੀਏ ਆਪਾਂ ਕਰਨੀ ਹੈ। ਹੈਮਰ ਆਪਣਾ ਕਿਹੜਾ ਹੋਣਾ ਚਾਹੀਦਾ, ਵੀਕਲੀ ਹੋਣਾ ਚਾਹੀਦਾ ਜਾਂ ਫਿਰ ਮੰਥਲੀ ਹੋਣਾ ਚਾਹੀਦਾ। ਤੇ ਪਿਛਲਾ ਜਿਹੜਾ ਸਵਿੰਗ ਲੋ ਬ੍ਰੇਕ ਨਹੀਂ ਹੋਣਾ ਚਾਹੀਦਾ, ਇੱਥੋਂ ਇੱਕ ਟੇਢੀ ਲਾਈਨ ਬਣਨੀ ਚਾਹੀਦੀ ਜਿਹੜੀ ਆਪਾਂ ਨੂੰ ਦੱਸਿਆ ਅਪ ਟ੍ਰੈਂਡ ਆ। ਸੋ ਇਹ ਆ ਸਾਰਾ ਕੁਝ।